ਅੱਜ ਅਸੀਂ ਚੱਲੇ ਆਂਗੇ ਫਲ ਤੋੜਨ, ਤੁਹਾਨੂੰ ਨਾਲੇ ਫਲ ਦਿਖਾਉਂਦੇ ਆ ਜਿਹਦੀ ਸਾਨੂੰ ਕੋਈ ਲੋੜ ਨਹੀਂ, ਪਰ ਬੂਟਾ ਸਾਡੇ ਘਰੇ ਲੱਗਿਆ ਹੋਇਆ, ਲੋੜ ਦੂਜਿਆਂ ਨੂੰ ਹੈ। ਅਸੀਂ ਤਾਂ ਕਦੇ ਵਰਤੇ ਨਹੀਂ ਹੈਗੇ, ਕਿਉਂਕਿ ਅਸੀਂ ਤਾਂ ਆਕਸੀਜਨ ਤੇ ਪਲਦੇ ਹਾਂ। ਆ ਜਾ ਪੁੱਤ, ਚੱਲੀਏ। ਕਿਉਂਕਿ ਜੇ ਕਿਸੇ ਨੇ ਕੁਝ ਵੀ ਲੈਣਾ ਹੁੰਦਾ, ਤਾਂ ਉਹਨੂੰ ਨਾਲੇ ਮਦਦ ਹੋ ਜਾਂਦੀ ਆ। ਅਸੀਂ ਆਪ ਤਾਂ ਕਦੇ ਵਰਤੇ ਨਹੀਂ, ਨਾ ਸਾਡਾ ਕੋਈ ਪੜ੍ਹਾਈ ਦਾ ਖਰਚਾ ਹੈ, ਨਾ ਰੋਟੀ ਪਾਣੀ ਦਾ ਖਰਚਾ ਹੈ, ਨਾ ਜਵਾਕਾਂ ਦਾ ਖਰਚਾ ਸਾਡਾ। ਇਸ ਕਰਕੇ ਦੂਜਿਆਂ ਦੇ ਕੰਮ ਆਉਂਦੇ ਨੇ, ਸਾਨੂੰ ਤਾਂ ਲੋੜ ਹੁੰਦੀ ਨਹੀਂ। ਆ ਲੈ ਫੜ, ਮੈਂ ਤੋੜਦਾ, ਤੂੰ ਚੱਕੀ ਜਾਈਂ। ਆਹ ਦੇਖੋ, ਸਾਡੇ ਨਾ ਆਹ ਬੂਟਾ ਲੱਗਿਆ ਹੋਇਆ, ਠੀਕ ਹੈ ਨਾ, ਤੁਹਾਨੂੰ ਦਿਖਾਉਂਦੇ ਆਂਗੇ। ਕਿਉਂਕਿ ਤਾਂ ਹੀ ਅਸੀਂ ਸਵੇਰੇ ਆਰਾਮ ਨਾਲ 10 ਵਜੇ ਉੱਠਦੇ ਹਾਂ, ਮੌਜਾਂ ਕਰਦੇ ਹਾਂ, ਕਿਤੇ ਜਾਣ ਨਹੀਂ ਆਉਣਾ ਨਹੀਂ, ਅਸੀਂ ਇਕੱਲਾ ਪਾਣੀ ਦੇਣਾ। ਆਹ ਦੇਖ ਵੀ ਲਓ, ਫੇਰ ਕਹੋਗੇ ਝੂਠ ਬੋਲਦੇ ਹੋ। ਆਹ ਲੱਗੇ ਹੋਏ ਨੇ। ਆਹ ਹਜੇ 200 ਦਾ ਹੋਇਆ ਹੈਗਾ। ਆਹ ਪੂਰਾ ਪੱਕਿਆ ਹੋਇਆ ਦੇਖੋ। ਅਸੀਂ ਐਂ ਰੋਜ਼ ਦੀ ਰੋਜ਼ ਨਾ ਟਾਈਮ ਟਾਈਮ ਤੇ ਤੋੜ ਲੈਂਦੇ ਹਾਂ, ਵਧੀਆ ਨਜ਼ਾਰੇ ਲਈਦੇ ਨੇ। ਆਹ ਬਾਕੀ ਤਾਂ ਫੇਰ ਤੋੜਾਂਗੇ, ਤੁਹਾਨੂੰ ਦਿਖਾਉਣਾ। ਇੱਕ ਨਾ ਅਸੀਂ ਨਵਾਂ ਬੂਟਾ ਲਾਇਆ ਸੀਗਾ, ਉਹ ਪਤਾ ਨਹੀਂ ਉਹਦਾ ਮਿੱਟੀ ਦਾ ਚੱਕਰ ਪੈ ਗਿਆ ਜਾਂ ਖਾਦ ਖੂਦ ਘੱਟ ਪਈ ਆ, ਉਹ ਗਲ ਕੇ ਟੁੱਟ ਕੇ ਗਿਰਨ ਲੱਗ ਗਏ। ਆਹ ਦੇਖੋ, ਆਹ ਪਤਾ ਨਹੀਂ ਖਰਾਬ ਹੋ ਗਏ। ਆਹ ਵੀ ਦੇਖੋ, ਆਹ ਵੀ ਖਰਾਬ ਹੋ ਗਏ। ਆਹ ਦੇਖੋ, ਆਪੇ ਟੁੱਟਦੇ ਨੇ। ਹੁਣ ਇਹ ਕੰਮ ਦੇ ਨਹੀਂ ਰਹੇ ਹੈਗੇ। ਆਹ ਬੂਟੇ ਤੇ ਵੀ ਲੱਗੇ ਹੋਏ ਨੇ। ਆਹ ਦੇਖੋ, ਪੂਰੇ ਐ ਵਧੀਆ ਕੜਾਕੇਦਾਰ ਨਾਲੇ ਦੇਖੋ, ਆਵਾਜ਼ ਆਉਂਦੀ ਹੈ ਨਾ, ਭਰਿਆ ਪਿਆ ਬੂਟਾ। ਹੋਰ ਰਿਹਾ ਕੋਈ?
ਇੱਧਰ ਵੀ ਲੱਗੇ ਜੇ।
ਹਾਂ, ਵਾਧੂ। ਹਾਂ, ਐ ਪੂਰੇ ਕੜਾਕੇਦਾਰ ਲੱਗਦੇ ਨੇ ਨਾਲੇ। ਆਉਂਦੀ ਹੈ ਆਵਾਜ਼? ਇਹ ਬੂਟਾ ਵੀ ਨਾਲੇ ਸਸਤਾ ਜਿਹਾ ਹੀ ਹੈ, 150 ਦਾ ਇੱਕ ਬੂਟਾ ਪੈਂਦਾ ਹੈਗਾ, 500 ਦੇ ਨੋਟਾਂ ਵਾਲਾ। ਉਹ ਜਿਹੜਾ ਲਿਆਂਦਾ ਸੀਗਾ ਨਾ, ਲਿਆਂਦਾ 125 ਰੁਪਏ ਦਾ ਸੀਗਾ। ਪਤਾ ਨਹੀਂ ਹੁਣ ਬੂਟਾ ਖਰਾਬ ਹੈ ਕਿ ਕੀ ਖਰਾਬ ਹੈ। ਆਹ ਸਾਰੇ ਖਰਾਬ ਹੋ ਗਏ, ਨਾ ਇਹ ਵਰਤੇ ਜਾਣ ਹੁਣ। ਬਾਕੀ ਹੁਣ ਉੱਧਰ ਰਹਿ ਗਏ, ਉਹ ਵੀ ਤੋੜ ਲੈਂਦੇ ਆ।
ਆ ਹੁਣ ਇਹਨੇ ਨਵੇਂ ਲਾਏ ਸੀ ਨਾ, 2 ਕੁ ਸਾਲ ਹੋਏ ਨੇ, ਹੁਣ ਫਲ ਦੇਣ ਲੱਗੇ ਨੇ। ਆਹ ਦੇਖੋ ਇੱਧਰ। ਤੁਸੀਂ ਐਂ ਦੇਖੋ, ਵੈਰਾਈਟੀ ਦੇਖੋ, ਆਵਾਜ਼ ਕਿੰਨੀ ਵਧੀਆ ਆਉਂਦੀ ਆ। ਕਿਉਂ ਮੇਹਰ, ਨਜ਼ਾਰੇ ਆਉਂਦੇ ਨੇ ਨਾ? ਬਾਕੀ ਉਧਰ ਲੱਗੇ ਹੋਏ ਨੇ ਪਰਲੇ ਪਾਸੇ, ਉਹ ਹਜੇ ਥੋੜ੍ਹੇ ਨਾ ਕੱਚੇ ਜਿਹੇ ਨੇਗੇ, ਮਤਲਬ ਕਿ ਐਂ ਗਿੱਲੇ ਗਿੱਲੇ ਜਿਹੇ ਨੇ, ਕੱਲ੍ਹ ਤੱਕ ਹੋ ਜਾਣਗੇ ਜੇ ਮੌਸਮ ਠੀਕ ਰਿਹਾ। ਚਲੋ ਠੀਕ ਹੈ ਜੀ। ਪਰ ਇਹ ਦੇਖੋ, ਅਸੀਂ ਨਹੀਂ ਵਰਤਣੇ ਹੈਗੇ, ਸਾਨੂੰ ਨਾ ਲੋੜ ਹੈ, ਨਾ ਸਾਡਾ ਕੋਈ ਖਰਚਾ ਹੀ ਹੈ। ਐਵੇਂ ਕਹਾਂ ਮੈਂ, ਕਿਸੇ ਨੇ ਕੋਈ ਗੱਡੀ ਲੈਣੀ ਹੈ, ਮੋਟਰਸਾਈਕਲ ਲੈਣਾ ਹੈ ਜਾਂ ਕੋਈ ਹੋਰ ਲੈਣਾ ਹੈ, ਉਹ ਫੋਨ ਕਰ ਦਿੰਦਾ ਵਧੀਆ, ਫਿਰ ਉਹਦੇ ਅਕਾਊਂਟ 'ਚ ਬੈਂਕ ਟੂ ਬੈਂਕ ਟ੍ਰਾਂਸਫਰ ਕਰ ਦਈਦੇ ਨੇ। ਸਾਡੇ ਲਈ ਤਾਂ ਇਹ ਕਾਗਜ਼ ਹੀ ਹੈ। ਅਸੀਂ ਤਾਂ ਬਸ ਇੱਥੋਂ ਹੀ ਨਾ ਆ ਜਾਂਦੇ ਹਾਂ, ਇੱਕ ਗੇੜਾ ਕੱਢ ਜਾਈਦਾ ਉਰੇ, ਬਸ ਆਕਸੀਜਨ ਨਾਲ ਹੀ ਅਸੀਂ ਪਲ ਪੁਲ ਜਾਂਦੇ ਹਾਂ। ਠੀਕ ਹੈ, ਓਕੇ, ਚਲੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਬਾਏ ਕਰ ਦਿਓ ਪੁੱਤ। ਚਲੋ।